ਪਚੱਤਰ ਸਾਲ ਤੋਂ ਕੋਈ ਸ਼ਿਕਾਇਤ ਸੁਣੀ ਹੋਈ ਨਹੀਂ ਗਈ, ਤੋ ਭਾਵੇਂ ਉਹ ਲੋਕਾਂ ਦੇ ਨਿੱਜੀ ਜੀਵਨ ਨਾਲ ਸੰਬੰਧਿਤ ਸ਼ਿਕਾਇਤਾਂ ਨੇ, ਭਾਵੇਂ ਸਮਾਜਿਕ ਸ਼ਿਕਾਇਤਾਂ ਨੇ, ਹਰ ਕਿਸਮ ਦਾ ਜਿਹੜੀ ਕੋਈ ਸ਼ਿਕਾਇਤਾਂ ਜਾਂ ਸੁਝਾਅ ਵੀ ਆ ਰਹੇ ਨੇ ਬਹੁਤ ਸਾਰੇ।
Jalandhar ਪਹੁੰਚੇ ਮੁੱਖ ਮੰਤਰੀ Bhagwant Mann ਨੇ ਪਿਛਲੀਆਂ ਸਰਕਾਰਾਂ ਨੂੰ ਕੋਸਿਆ, ਇਲਜ਼ਾਮ ਲੋਕਾਂ ਦੀਆਂ ਮੁਸ਼ਕਲਾਂ ਤੇ ਤਕਲੀਫ਼ਾਂ ਤੋਂ ਮੂੰਹ ਮੋੜਨ ਦਾ ਲਾਇਆ। ਮੁੱਖ ਮੰਤਰੀ ਮਾਨ ਚੌਵੀ ਜੁਲਾਈ ਤੋਂ Jalandhar ਵਿੱਚ ਨੇ, ਪੱਚੀ ਜੁਲਾਈ ਨੂੰ ਉਹਨਾਂ ਦਾ Jalandhar 'ਚ ਦੂਜਾ ਦਿਨ ਹੈ। Jalandhar ਵੈਸਟ ਵਿਧਾਨ ਸਭਾ ਸੀਟ ਤੇ ਜ਼ਿਮਨੀ ਚੋਣ ਦੌਰਾਨ ਸੀਐਮ ਨੇ ਵਾਅਦਾ ਕੀਤਾ ਸੀ ਕਿ ਉਹ ਹਫ਼ਤੇ 'ਚ ਦੋ ਦਿਨ Jalandhar ਰਿਹਾ ਕਰਨਗੇ। ਅਜਿਹੇ 'ਚ ਮੁੱਖ ਮੰਤਰੀ Jalandhar ਪਹੁੰਚ ਕੇ ਖਾਸ ਕਰ ਦੁਆਬਾ ਅਤੇ ਮਾਝਾ ਖੇਤਰ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ।
ਦੇਖੋ, ਹਰ ਕਿਸਮ ਦੀਆਂ ਸ਼ਿਕਾਇਤਾਂ ਨੇ, ਜਾਂ ਤਾਂ ਹੋਵੇ ਨਾ ਪਚੱਤਰ ਸਾਲ ਤੋਂ ਕੋਈ ਸ਼ਿਕਾਇਤ ਸੁਣੀ ਹੋਈ ਨਹੀਂ ਗਈ, ਤੋ ਭਾਵੇਂ ਉਹ ਲੋਕਾਂ ਦੇ ਨਿੱਜੀ ਜੀਵਨ ਨਾਲ ਸੰਬੰਧਿਤ ਸ਼ਿਕਾਇਤਾਂ ਨੇ, ਭਾਵੇਂ ਸਮਾਜਿਕ ਸ਼ਿਕਾਇਤਾਂ ਨੇ, ਹਰ ਕਿਸਮ ਦਾ ਜਿਹੜੀ ਕੋਈ ਸ਼ਿਕਾਇਤਾਂ ਜਾਂ ਸੁਝਾਅ ਵੀ ਆ ਰਹੇ ਨੇ ਬਹੁਤ ਸਾਰੇ। ਇਹ ਵੀ ਅੱਛੀ ਗੱਲ ਹੈ ਕਿ ਸੁਝਾਅ ਆ ਰਹੇ ਨੇ ਕਿ ਐਂ ਕਰੋ ਜੀ, ਇਹਦੇ ਨਾਲ ਇਦਾਂ ਹੋ ਜਾਊਗਾ। ਔਰ ਇਹ ਐਨ ਆਰ ਆਈ ਬੈਲਟ ਹੈ, ਇੱਥੋਂ ਦੇ ਲੋਕ ਬਹੁਤ ਸਾਰੇ ਜਿਹੜੇ ਲੋਕ ਉਹ ਬਾਹਰ ਰਹਿੰਦੇ ਨੇ, ਵਿਦੇਸ਼ਾਂ 'ਚ ਰਹਿੰਦੇ ਨੇ, ਤੇ ਬਹੁਤ ਸਾਰੇ ਲੋਕ ਇਹ ਵੀ ਕਹਿਣ ਆਏ ਨੇ ਕਿ ਅਸੀਂ ਆਮ ਆਦਮੀ ਕਲੀਨਿਕ ਵਾਸਤੇ ਆਪਣੇ ਪਿੰਡ ਜਗ੍ਹਾ ਦੇਣ ਨੂੰ ਤਿਆਰ ਹਾਂ ਜੀ, ਸਾਡੇ ਪਿੰਡ ਹਸਪੀਟਲ ਖੋਲ੍ਹ ਦਿਓ, ਸਾਡੇ ਸਟੇਡੀਅਮ ਬਣਾ ਦਿਓ, ਸਾਡੇ ਸਕੂਲ ਬਣਾ। ਸੋ ਚੰਗੀ ਗੱਲ ਹੈ। ਔਰ ਦੁਆਬੇ ਦੇ ਵਿੱਚ ਇਸ ਤਰ੍ਹਾਂ ਦਾ ਐਕਸਪੀਰੀਅੰਸ ਜਿਹੜਾ ਪਹਿਲੇ ਪਹਿਲੀ ਵਾਰ ਹੋ ਰਿਹਾ। ਤੋ ਇੱਕ ਤਾਂ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਘੱਟੋ ਘੱਟ ਆਉਣ ਜਾਣ ਤਾਂ ਜ਼ਿਆਦਾ ਹੋ ਜਾਊਗਾ, ਇਕੱਲਾ ਜਾਣ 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 ਹੀ ਕਰ ਲਈਏ ਤਾਂ ਡੇਢ ਸੌ ਦੇ ਕਿਲੋਮੀਟਰ ਦੇ ਨੇੜੇ ਤੇੜੇ ਤਾਂ ਰਸਤਾ ਹੀ ਘਟੂਗਾ, ਦਿਹਾੜੀ ਬਚੂਗੀ, ਤੇ ਇੱਥੇ ਆ ਕੇ ਉਹ ਮਿਲਣਗੇ, ਵਨ ਟੂ ਵਨ ਗੱਲ ਹੋਊਗੀ, ਵਧੀਆ ਤਰੀਕੇ ਨਾਲ ਗੱਲ ਹੋਊਗੀ। ਤਾਂ
ਕਈ ਵਾਰ ਕੁਛ ਇੱਦਾਂ ਦੀਆਂ ਵੀ ਸ਼ਿਕਾਇਤਾਂ ਆਈਆਂ ਕਿ ਅਧਿਕਾਰੀ ਨਹੀਂ ਸੁਣਦੇ ਜਾਂ ਪੁਲਿਸ ਅਧਿਕਾਰੀ ਨਹੀਂ।
ਪੰਜਾਬ 'ਚ ਪਹਿਲਾਂ ਵੀ ਸੰਗਰੂਰ ਅਸੀਂ ਕਰਦੇ ਹਾਂ, ਸੰਗਰੂਰ ਸਾਡੇ ਕੋਲ ਘਰ ਹੈ, ਤੋਂ ਸੰਗਰੂਰ ਤੋਂ ਵੀ ਜਦੋਂ ਸੰਗਰੂਰ ਜਾਂਦੇ ਹਾਂ ਤਾਂ ਅਸੀਂ ਅਨਾਉਂਸ ਕਰ ਦਿੰਦੇ ਹਾਂ, ਤਾਂ ਉੱਥੇ ਬਠਿੰਡੇ ਤੋਂ, ਮਾਨਸਾ ਤੋਂ, ਉੱਥੇ ਬਰਨਾਲੇ ਤੋਂ, ਉੱਥੇ ਭਦੌੜ ਤੋਂ, ਮਹਿਲ ਕਲਾਂ ਤੋਂ, ਸ਼ੇਰਪੁਰ ਤੋਂ, ਧੂਰੀ ਤੋਂ, ਉੱਥੇ ਵੀ ਲੋਕ ਆਉਂਦੇ ਆ। ਇੱਥੇ ਵੀ ਪੂਰਾ ਮਾਝਾ ਤੇ ਦੁਆਬਾ ਸਾਰਾ ਆਊਗਾ ਤਾਂ ਚੰਗਾ ਲੱਗਦਾ ਜੀ ਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ ਉਦੋਂ ਤਾਂ ਅਸੀਂ ਘਰ ਘਰ ਜਾਂਦੇ ਹਾਂ, ਈਵਨ ਜਿਹੜੇ ਖੇਤਾਂ 'ਚ ਘਰ ਹੁੰਦੇ ਨੇ ਉੱਥੇ ਵੀ ਵੋਟਾਂ ਮੰਗਣ ਜਾਂਦੇ ਹਾਂ, ਪਰ ਜਦੋਂ ਵੋਟਾਂ 'ਚ ਜਿੱਤ ਜਾਂਦੇ ਹਾਂ ਤਾਂ ਉਦੋਂ ਅਸੀਂ ਕਹਿੰਦੇ ਨੇ ਇਕੱਲਾ ਚੰਡੀਗੜ੍ਹ ਹੀ ਆਓ ਜੀ। ਤੁਹਾਨੂੰ ਯਾਦ ਹੋਊਗਾ ਜਦੋਂ ਰਿਜ਼ਲਟ ਆਏ ਸੀਗੇ ਦਸ ਮਾਰਚ ਨੂੰ, ਤਾਂ ਮੈਂ ਜੋ ਪਹਿਲੀ ਸਪੀਚ ਦਿੱਤੀ ਸੀ ਦਸ ਮਾਰਚ ਦੋ ਹਜ਼ਾਰ ਬਾਈ ਨੂੰ, ਉਹਦੇ ਵਿੱਚ ਮੈਂ ਇਹ ਗੱਲ ਕਹੀ ਸੀ ਕਿ ਹੁਣ ਸਰਕਾਰ ਜਿਹੜੀ ਹੈ ਉਹ ਪਿੰਡਾਂ ਚੋਂ, ਕਸਬਿਆਂ ਚੋਂ, ਸ਼ਹਿਰਾਂ ਚੋਂ ਚੱਲਿਆ ਕਰੂਗੀ। ਸੋ ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਪਹਿਲਾਂ ਹੀ ਚੱਲਦਾ ਹੈ। ਡਿਪਟੀ ਕਮਿਸ਼ਨਰ ਜਾਂ ਐਸਐਸਪੀ ਜਾਂ ਏਡੀਸੀ ਉਹ ਪਿੰਡਾਂ ਜਾ ਕੇ ਸ਼ਿਕਾਇਤਾਂ ਸੁਣਦੇ ਆ, ਕਈ ਜਗ੍ਹਾ ਤੇ ਰਜਿਸਟਰੀਆਂ ਵੀ ਪਿੰਡਾਂ ਜਾ ਜਾ ਕੇ ਹੁੰਦੀਆਂ ਨੇ, ਤਹਿਸੀਲਦਾਰ ਨਾਲ ਜਾਂਦੇ ਨੇ। ਤੇ ਇਸ ਤਰ੍ਹਾਂ ਮੇਰੇ ਦੁਆਬੇ ਦੇ ਵਿੱਚ ਇਸ ਤਰ੍ਹਾਂ ਆਉਣ ਨਾਲ ਹੋਰ ਵੀ ਜ਼ਿਆਦਾ ਲੋਕਾਂ ਨਾਲ ਨੇੜਤਾ ਵਧੂਗੀ। ਸਰਕਾਰ ਦਾ ਕੰਮ ਇਹੀ ਹੁੰਦਾ ਜੀ ਕਿ ਲੋਕਾਂ ਨਾਲ ਨੇੜਤਾ ਵਧਾ ਕੇ ਲੋਕਾਂ ਦੇ ਕੰਮ ਕਰੋ, ਕਿਉਂਕਿ ਜ਼ਿੰਦਗੀ ਦਾ ਸਵਾਲ ਹੋ ਜਾਂਦਾ। ਕਈ ਬੰਦਿਆਂ ਦੇ ਇੱਕ ਪੰਜ ਪੰਜ ਸਾਲ ਦੇ ਕੋਈ ਕੇਸ ਹੀ ਅੜੇ ਪਏ ਨੇ ਪੁਰਾਣੇ, ਐਵੇਂ ਕਿਸੇ ਅਫਸਰ ਦੀ ਲਾਪਰਵਾਹੀ ਕਰਕੇ ਜਾਂ ਕਿਸੇ ਦੀ ਜਿੱਦ ਕਰਕੇ ਜ਼ਿੰਦਗੀ ਹੋਈ ਖੜ ਗਈ, ਕਬੀਲਦਾਰੀ ਹੋਈ ਖੜ ਗਈ। ਸੋ ਅਸੀਂ ਇੱਥੇ ਕੋਸ਼ਿਸ਼ ਕਰ ਰਹੇ ਹਾਂ ਜਿੰਨੇ ਆਉਣ ਉਹਨਾਂ ਨੂੰ ਇਨਸਾਫ ਮਿਲੇ ਤੇ ਜਦੋਂ ਇੱਥੋਂ ਜਾਣ ਤਾਂ ਘੱਟੋ ਘੱਟ ਖੁਸ਼ ਹੋ ਕੇ ਜਾਣ ਤੇ ਹਰੇਕ ਦੇ ਘਰੇ ਜਿਹੜਾ ਤਰੱਕੀ ਦਾ ਔਰ ਤੰਦਰੁਸਤੀ ਦਾ ਦੀਵਾ ਬਲੇ।